ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਲੱਗੇ ਜੀ ਹਲ?
Singh, village Ubha, district Mansa. ਆਪਾਂ ਆਏ ਆ Ramgarhia agro Barnala ਵਾਲਿਆਂ ਦੇ 11 15 ਫੋਲਡਿੰਗ ਹਾਰਸ ਮਾਡਲ ਲੈਤਾ ਗਾ ਬਾਈਆਂ ਨੇ। ਪਹਿਲਾਂ ਵੀ ਆਪਣੇ ਕੋਲ ਦੋ ਸੈੱਟ ਚੱਲਦੇ ਆ, ਬਹੁਤ ਸਾਰਾ ਕੰਮਕਾਰ ਆ। ਇੱਕ ਬਾਈ ਦਾ ਨੇਚਰ ਬਹੁਤ ਵਧੀਆ ਹੈਗਾ, ਫੋਨ ਪਹਿਲੇ ਰਿੰਗ ਤੇ ਚੱਕਦੇ ਆ। ਸਾਨੂੰ ਇਹੀ ਗੱਲ ਬਹੁਤ ਵਧੀਆ ਲੱਗੀ। ਕਿਸੇ ਨੇ ਵੀ ਹਲ ਕੋਈ ਵੀ ਇੰਪਲੀਮੈਂਟ ਲੈਣਾ ਹੋਵੇ, ਬਾਈ ਵਰਗਿਆਂ ਕੋਲ ਆ ਕੇ ਕਨੈਕਟ ਕਰ ਸਕਦਾ।
ਬਾਈ ਜੀ ਹੁਣਾਂ ਨੂੰ ਆਪਾਂ ਜੀ ਸੁਪਰ ਡੀਲੈਕਸ ਮਾਡਲ ਦੇ ਵਿੱਚ ਹਾਰਸ ਸੀਰੀਜ਼ ਦੇ ਵਿੱਚ ਆਪਾਂ 15 ਦਾ ਸੈੱਟ ਦਿੱਤਾ, ਚੈੱਕ ਕਰ ਸਕਦੇ ਹੋ। ਬਾਕੀ ਕਬਜ਼ਾ ਜਿਹੜਾ ਆਪਣਾ ਸਾਰਾ ਹੈਵੀ ਡਿਊਟੀ ਦੇ ਵਿੱਚ ਹੁੰਦਾ, ਸਾਰਾ ਫੁੱਲ ਲੇਜ਼ਰ ਕਟਿੰਗ ਦੇ ਵਿੱਚ, ਲਾਈਟਿੰਗ ਆ ਗਈ ਇਹਦੀ। ਤੇ ਬਾਕੀ ਬਾਈ ਹੁਣ ਵੀਡੀਓ ਪਾਉਣਗੇ ਆਪਾਂ ਨੂੰ ਚੱਲਦਿਆਂ ਦੀ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ। ਠੀਕ ਹੈ ਬਾਈ ਜੀ, ਧੰਨਵਾਦ।
Thank you ਜੀ।